ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਹੈ ਤੇ ਸ਼ਹੀਦੀ ਜੋੜ ਮੇਲੇ ਨੂੰ ਲੈ ਕੇ ਜੋ ਸਿੱਖ ਸੰਗਤਾਂ ਟਰਾਲੀਆਂ ਭਰ ਭਰ ਕੇ ਉੱਥੇ ਜਾ ਰਹੀਆਂ ਨੇ, ਬਹੁਤ ਸਾਰੇ ਲੋਕ ਹੁੱਲੜਬਾਜ਼ੀ ਵੀ ਕਰਦੇ ਨੇ ਤੇ ਹੁੱਲੜਬਾਜ਼ੀ ਕਰਦਿਆਂ ਕਰਦਿਆਂ ਜੋ ਨਿਹੰਗ ਸਿੰਘ ਨੇ ਤੇ ਨਿਹੰਗ ਸਿੰਘਾਂ ਵੱਲੋਂ ਕਈ ਵਾਰ ਸੋਧਾ ਵੀ ਲਾ ਦਿੱਤਾ ਜਾਂਦਾ ਹੈ। ਨਿਹੰਗ ਸਿੰਘ ਅਤੇ ਪੁਲਿਸ ਦੇ ਵਿਚਾਲੇ ਐਸਾ ਕੀ ਹੋਇਆ, ਅੱਜ ਤੁਹਾਨੂੰ ਪੂਰੀ ਘਟਨਾ ਤੋਂ ਰੂਬਰੂ ਕਰਵਾਉਂਦੇ ਹਾਂ ਕਿ ਆਖਰਕਾਰ ਨਿਹੰਗ ਸਿੰਘ ਅਤੇ ਪੁਲਿਸ ਦੇ ਵਿਚਾਲੇ ਜੋ ਝੜਪ ਹੋਈ ਹੈ ਉਸ ਦਾ ਕਾਰਨ ਕੀ ਹੈ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਪੀਰਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸਿੱਖ ਸੰਗਤਾਂ ਜਾ ਰਹੀਆਂ ਨੇ ਟਰਾਲੀਆਂ ਭਰ ਭਰ ਕੇ ਅਤੇ ਬਹੁਤ ਸਾਰੇ ਲੋਕ ਹੁੱਲੜਬਾਜ਼ੀ ਵੀ ਕਰਦੇ ਨੇ। ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵੀ ਦੇਖਦੇ ਹੋ ਕਿ ਇੱਕ ਲੜਕਾ ਜੋ ਕਿ ਭੰਗੜੇ ਪਾ ਰਿਹਾ ਸੀ ਤੇ ਨਿਹੰਗ ਸਿੰਘਾਂ ਨੇ ਉਸ ਦਾ ਸੋਧਾ ਲਾ ਦਿੱਤਾ, ਉਸਦੇ ਸਾਹਮਣੇ ਹੀ ਉਸ ਦੇ ਸੋਟੀਆਂ ਮਾਰੀਆਂ ਗਈਆਂ ਅਤੇ ਅੱਗੇ ਉਹ ਲੜਕਾ ਮੁਆਫੀਆਂ ਮੰਗਦਾ ਹੋਇਆ ਨਜ਼ਰ ਆਇਆ ਤੇ ਉਸ ਤੋਂ ਬਾਅਦ ਪੁਲਿਸ ਵੀ ਮੌਕੇ 'ਤੇ ਆ ਗਈ ਤੇ ਪੁਲਿਸ ਨੇ ਵੀ ਆ ਕੇ ਜੋ ਨਿਹੰਗ ਸਿੰਘਾਂ ਦੇ ਨਾਲ ਕਾਫੀ ਉੱਚੀ ਆਵਾਜ਼ 'ਚ ਗੱਲ ਕੀਤੀ ਤੇ ਨਿਹੰਗ ਸਿੰਘਾਂ ਨੇ ਵੀ ਸਾਹਮਣੋਂ ਪੂਰੋ ਠੋਕ ਕੇ ਜਵਾਬ ਦਿੱਤਾ। ਸਾਧ ਸੰਗਤ ਜੀ, ਦੱਸ ਦਈਏ ਕਿ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਜਿੱਥੇ ਕਿ ਫਤਿਹਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ, ਉਸ ਸ਼ਹਾਦਤ ਵਾਲੀ ਜਗ੍ਹਾ 'ਤੇ ਜਦੋਂ ਵੀ ਆਪਾਂ ਜਾਈਏ, ਆਪਾਂ ਸ਼ਰਧਾ ਦੇ ਨਾਲ ਜਾਈਏ। ਉੱਥੇ ਹੁੱਲੜਬਾਜ਼ੀ ਕਿਉਂ ਕਰਨੀ ਹੈ? ਬਹੁਤ ਸਾਰੇ ਨੌਜਵਾਨ ਨੇ, ਉਹਨਾਂ ਨੂੰ ਕੋਈ ਇਤਿਹਾਸ ਦਾ ਪਤਾ ਨਹੀਂ, ਬਸ ਉਹ ਜਾਂਦੇ ਨੇ, ਹੁੱਲੜਬਾਜ਼ੀ ਕਰਦੇ ਰਹਿੰਦੇ ਨੇ, ਉੱਥੇ ਕੂਕਲੀਆਂ ਵਜਾਉਂਦੇ ਰਹਿੰਦੇ ਨੇ ਤੇ ਨਿਹੰਗ ਸਿੰਘ ਨਿਹੰਗ ਸਿੰਘਾਂ ਵੱਲੋਂ ਜਦੋਂ ਹੱਥ ਉੱਠ ਜਾਂਦਾ ਹੈ ਫਿਰ ਨਿਹੰਗ ਸਿੰਘ ਮਾੜੇ ਵੱਜਦੇ ਨੇ। ਇਸ ਤੋਂ ਪਹਿਲਾਂ ਹੀ ਆਪਾਂ ਵਿਚਾਰ ਕਰੀਏ ਕਿ ਆਪਾਂ ਜਦੋਂ ਗੁਰੂਆਂ ਪੀਰਾਂ ਦੀ ਧਰਤੀ 'ਤੇ ਜਾਣਾ ਹੈ ਤਾਂ ਉੱਥੇ ਆਪਾਂ ਸ਼ਰਧਾ ਨਾਲ ਜਾਈਏ ਕਿ ਆਪਾਂ ਨੂੰ ਕੋਈ ਨਾ ਕੁਛ ਰੋਕੇ। ਸ਼ਰਧਾ ਦੇ ਨਾਲ ਨੀਵੇਂ ਹੋ ਕੇ ਝੁੱਕ ਕੇ ਆਪਾਂ ਵਾਹਿਗੁਰੂ ਸਤਿਨਾਮ ਦਾ ਜਾਪ ਕਰਦੇ ਹੋਏ ਜਾਵਾਂਗੇ ਤੇ ਆਪਾਂ ਨੂੰ ਕੋਈ ਵੀ ਉੱਥੇ ਨਹੀਂ ਰੋਕੇਗਾ। ਸੋ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਫਿਰ ਹਥਿਆਰ ਲੈ ਕੇ ਕਿਉਂ ਆਏ ਇੱਥੇ ਤੁਸੀਂ?
ਨਾ ਨਾ ਹਥਿਆਰ ਆਪਾਂ ਮਾਰਿਆ ਕਿਸੇ ਨੂੰ ਜਾਂ ਆਪਾਂ ਕਿਸੇ ਨੂੰ ਧਮਕੀ ਦਿੱਤੀ ਆ?
ਨਹੀਂ ਨਹੀਂ, ਇਹ ਨਹੀਂ ਗੱਲ ਹੈਗੀ। ਸਾਰੇ ਹਥਿਆਰ ਵਾਲੇ ਬੰਦੇ ਬਾਹਰ ਭੇਜੋ।
ਏਦਾਂ ਨਹੀਂ, ਏਦਾਂ ਨਹੀਂ ਬਾਬਾ ਜੀ, ਗੱਲ ਸੁਣੋ।
ਫਿਰ ਇਦਾਂ ਵੀ ਨਹੀਂ ਮੈਂ ਕਰਨ ਦੇਣਾ, ਮੈਂ ਇਦਾਂ ਵੀ ਨਹੀਂ ਕਰਨ ਦੇਣਾ ਫਿਰ, ਤੇ ਮੈਂ ਵੀ ਨਹੀਂ ਜਾ ਸਕਦਾ ਫਿਰ।
ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਵੇ ਨਾ, ਆਪਾਂ ਨਹੀਂ ਜਾ ਸਕਦੇ ਇਥੋਂ ਮਹਾਰਾਜ ਕਰ ਲੈਨੇ ਫਿਰ ਆਪਾਂ, ਕੋਈ ਨਹੀਂ।
ਫਿਰ।
ਗੁਰੂ ਵੱਡਾ ਹੈ।